ਦੁਨੀਆ 'ਤੇ ਐਡੇ ਐਡੇ ਕਬੂਤਰ ਹੋਣਗੇ, ਮੈਂ ਕਦੇ ਇਹ ਵੀ ਨਹੀਂ ਸੀ ਸੋਚਿਆ। ਤੇ ਦੁਨੀਆ 'ਤੇ ਇੰਨੇ ਵੱਖ-ਵੱਖ ਤਰ੍ਹਾਂ ਦੇ ਕਬੂਤਰ ਹੋਣਗੇ, ਸੋਚਿਆ ਸੱਜਣੋ ਇਹ ਵੀ ਨਹੀਂ ਸੀ। ਅੱਜ ਤੁਹਾਨੂੰ ਦੁਨੀਆ ਦੇ ਵੱਖਰੀ ਵੱਖਰੀ ਕਿਸਮ ਦੇ ਕਬੂਤਰ ਦਿਖਾਉਣੇ ਆ ਤੇ ਵੱਡੀ ਕਿਸਮ ਦੇ ਕਬੂਤਰ ਦਿਖਾਉਣੇ ਆ। ਵੇਖ ਕੇ ਵੀਡੀਓ ਨਾ ਤੁਸੀਂ ਐਨ ਅਚਰਜ ਹੋ ਜਾਓਗੇ, ਹੈਰਾਨ ਹੋ ਜਾਓਗੇ, ਕਮਾਲ ਮੰਨ ਜਾਓਗੇ ਕਿ ਕਮਾਲ ਦੀ ਕਲੈਕਸ਼ਨ ਕੀਤੀ ਆ ਬਾਈ ਬਲਤੇਜ ਹੁਣਾਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਨਾ ਫਿਰ ਤੁਹਾਡੇ ਲਾਜਵਾਬ ਪੰਛੀ ਆ ਕਬੂਤਰ, ਤੇ ਕਬੂਤਰ ਵੀ ਐਸੇ ਕਿ ਸਭ ਤੋਂ ਵੱਡੇ ਸਾਈਜ਼ ਵਾਲੇ, ਕੋਈ ਜਰਮਨ ਤੋਂ ਆ, ਕੋਈ ਕਿਤੋਂ ਆ, ਕੋਈ ਕਿਤੋਂ ਆ, ਸਾਰੇ ਵੱਡੇ ਵੱਡੇ ਨਾਂ ਤੇ ਵੱਡੇ ਵੱਡੇ ਦੇਸ਼ਾਂ ਚੋਂ ਹੀ। ਤੇ ਸਾਡੇ ਨਾਲ ਨੇ ਅੱਜ ਬਾਈ ਏਕਮਜੋਤ, ਏਕਮ ਏਕਮਜੋਤ ਬਾਈ ਸਹੀ ਨਾ ਬਾਈ ਦਾ ਏਕਮਜੋਤ, ਤੇ ਪਿੰਡ ਹੈਗਾ ਵਾ ਘੋਲੀਆ ਕਲਾਂ, ਜ਼ਿਲ੍ਹਾ ਮੋਗਾ।
ਹਾਂਜੀ।
ਤੇ ਲਾਜਵਾਬ ਪੰਛੀ ਪਰਿੰਦੇ ਆ ਯਾਰ। ਤੇ ਬਾਈ ਇਹਦਾ ਨਾਂ ਕੀ ਯਾਰ? ਸਭ ਤੋਂ ਵੱਡਾ ਵੱਡਾ ਜਿਹਾ ਦਿਸੀ ਜਾਂਦਾ ਮੈਨੂੰ ਇਹ
ਇਹ ਓਲਡ ਜਰਮਨ ਕਰੂਪਰ ਕਹਿੰਦੇ ਇਹਨੂੰ।
ਓਲਡ ਜਰਮਨ ਕਰੂਪਰ।
ਹਾਂਜੀ।
ਠੀਕ ਆ। ਤੇ ਇਹ ਫਿਰ ਬਾਈ ਕੋਈ ਤੰਗੀ ਪਰੇਸ਼ਾਨੀ ਨਹੀਂ ਆਉਂਦੀ ਸਾਨੂੰ ਵੀ ਇਹ ਵੈਦਰ ਦੇ ਹਿਸਾਬ ਨਾਲ, ਮੌਸਮ ਦੇ ਹਿਸਾਬ ਨਾਲ?
ਇਹ ਉਸੇ ਹਿਸਾਬ ਸਿਰ ਬਣਾਏ ਵੇ ਇਹਨਾਂ ਦੇ ਜਿਹੜੇ ਹਾਊਸ ਆ ਆਪਦੇ ਇਹਨਾਂ ਦੇ, ਜਿਵੇਂ ਕਹਿੰਦੇ ਨੇ ਆਪਾਂ ਆਲਣੇ।
ਜੀ? ਮਤਲਬ ਜਿਹੜੇ ਦਰਸ਼ਕੋ ਇਹਨਾਂ ਨੇ ਆਲਣੇ ਵਗੈਰਾ ਬਣਾਏ ਆ ਨਾ ਖੁੱਡਿਆਂ ਦੇ ਵਿੱਚ, ਇਹ ਉਸੇ ਹਿਸਾਬ ਨੂੰ ਮੇਨਟੇਨ ਰੱਖ ਕੇ ਬਣਾਏ ਗਏ ਆ। ਜੇ ਮੌਸਮ ਠੰਡਾ ਤਾਂ ਫਿਰ ਬਾਈ ਇਹਦਾ ਪੂਰਾ ਕਵਰ ਕਰ ਦਿੰਦੇ ਹੋ ਹਨਾ, ਤੇ ਜੇ ਵੀ ਗਰਮੀ ਆ ਤਾਂ ਫਿਰ ਉਹੋ ਜਿਹੇ ਪ੍ਰਬੰਧ ਤੁਹਾਡੇ ਕੀਤੇ ਹੋਏ ਆ।
ਹਾਂਜੀ। ਹਾਂਜੀ।
ਕੋਈ ਇਦਾਂ ਦਾ ਕੰਮ ਨਹੀਂਗਾ, ਪੂਰੇ ਪੱਕੇ ਪ੍ਰਬੰਧ ਕੀਤੇ ਹੋਏ ਆ, ਜਨਰੇਟਰ ਸਪੈਸ਼ਲ ਜੜਿਆ ਹੋਇਆ ਇਹਨਾਂ ਵਾਸਤੇ। ਤੇ ਐਉਂ ਗੱਲਬਾਤ ਆ। ਤੇ ਕਬੂਤਰਾਂ ਦੀਆਂ ਨਸਲਾਂ ਬਹੁਤ ਆ, ਹੋਰ ਵੀ ਤੁਹਾਨੂੰ ਦਿਖਾਉਣੇ ਆ। ਹਜੇ ਤਾਂ ਛੱਲਿਆਂ ਵਾਲੇ ਕਬੂਤਰਾਂ ਵਾਲੇ ਵੀ ਪਏ ਆ, ਖਨੀ ਪਵਾ ਕੇ ਲਿਆ ਬਾਈ ਹੁਣੀ ਤੇ ਖਨੀ ਕੁਦਰਤੀ ਆ, ਉਹ ਆਪਾਂ ਗਾਂਹ ਜਾ ਕੇ ਪੁੱਛਾਂਗੇ। ਤੇ ਲਾਜਵਾਬ ਨਸਲਾਂ ਕਬੂਤਰਾਂ ਦੀਆਂ, ਤੇ ਆਜੋ ਕਰਦੇ ਆ ਗੱਲਬਾਤ ਫਿਰ। ਵੀਰੇ ਆਹ ਕਿਹੜੀ ਨਸਲ ਆ ਇਹ? ਪੈਰਾਂ ਤੇ ਵੀ ਇਹਨਾਂ ਦੇ ਝਾਂਜਰਾਂ ਜਿਹੀਆਂ ਵਾਂਗੂ ਖੰਭ ਜੇ ਆ ਹਨਾ?
ਇਹ ਊਂ ਤਾਂ ਵੀਰੇ ਇਹਨਾਂ ਨੂੰ ਲਕੇ ਕਹਿ ਦਿੰਦੇ ਆ, ਤੇ ਊਂ ਸਿਲਵਰ ਫੈਟ ਨੇਲ ਕਹਿੰਦੇ ਇਹਨਾਂ ਨੂੰ।
ਹਾਂ, ਸਿਲਵਰ ਫੈਟ ਨਾਲ ਕਹਿੰਦੇ ਆ।
ਹਾਂਜੀ।
ਠੀਕ ਆ। ਤੇ ਉਹ ਆਪਣਾ ਪੰਜਾਬੀ ਆਪਣੇ ਆਮ ਕੀ ਕਹਿੰਦੇ ਆ ਇਹਨੂੰ ਪਿੰਡਾਂ?
ਲਕੇ ਜਿਵੇਂ ਕਹਿੰਦੇ ਲਕੇ ਕਬੂਤਰ।
ਲਕੇ। ਤੇ ਇੱਧਰ ਤਾਂ ਕਈ ਤਾਂ ਲੱਕੇ ਕਹੀ ਜਾਂਦੇ ਹੁੰਦੇ ਆ ਨਾ, ਮੈਂ ਵੀ ਲੱਕੇ ਹੀ ਕਹਿੰਦਾ ਸੀ ਉਹ ਲੱਕੇ।
ਹਾਂਜੀ, ਵੀ ਲਕੇ ਕਹਿ ਦਿੰਦੇ ਆ। ਹਾਂਜੀ। ਹਾਂਜੀ।
ਤੇ ਅੰਗਰੇਜ਼ੀ ਅੰਗਰੇਜ਼ੀ ਨਾਂ ਕੀ ਹੈ ਇਹਦਾ?
ਸਿਲਵਰ ਫੈਟ ਨੇਲ।
ਸਿਲਵਰ ਫੇਟ ਨਾਲ। ਤੇ ਬਹੁਤ ਖੂਬਸੂਰਤ ਆ।
ਹਾਂਜੀ।
ਇਹਨਾਂ ਦੀਆਂ ਹਰਕਤਾਂ 'ਚ ਕੋਈ ਫਰਕ ਆ ਕਿ ਉਵੇਂ ਹੀ ਆਮ ਕਬੂਤਰਾਂ ਵਾਂਗੂ ਹੀ ਆ?
ਉਵੇਂ ਆਮ ਕਬੂਤਰਾਂ ਵਾਂਗੂ ਹੀ ਆ।
ਖਾਣ ਪੀਣ ਸਾਰਾ ਇਹਨਾਂ ਦਾ ਜੋ ਵੀ ਆ, ਸਾਰਾ ਉਹਨਾਂ ਕਬੂਤਰਾਂ ਵਾਂਗੂ ਹੀ ਆ।
ਹਾਂਜੀ।
ਠੀਕ ਆ। ਤੇ ਆਹ ਪੈਰਾਂ ਤੇ ਕਾਹਤੋਂ ਯਾਰ ਇਹਨਾਂ ਦੇ ਆਹ ਬੜੇ ਵਧੀਆ ਇਹਨਾਂ ਦੇ ਪੈਰਾਂ ਤੇ ਝਾਲਰਾਂ ਜਿਹੀਆਂ ਲਾਈਆਂ ਹਨਾ, ਖੰਭ ਆਏ ਆ ਹਨਾ।
ਬਸ ਇੱਕ ਖੰਭ ਆਏ ਵੀ ਇਹਨਾਂ ਦੇ। ਹਾਂਜੀ।
ਤੇ ਦੂਜਿਆਂ ਕਬੂਤਰਾਂ ਦੇ ਨਹੀਂ ਹੁੰਦੇ ਹਨਾ ਇਹ?
ਨਹੀਂ, ਦੂਜਿਆਂ ਦੇ ਨਹੀਂ ਹੁੰਦੇ।
ਉੱਡ ਉੱਡਦੇ ਤਾਂ ਨਹੀਂ ਹੋਣੇ ਇਹ?
ਨਹੀਂ, ਬਾਹਲਾ ਨਹੀਂ ਉੱਡਦੇ, ਨਾਰਮਲ ਜਿਹੇ ਸੁਧਾਰ ਨੇ।
ਇਹ ਨਹੀਂ ਹੁਣ ਸੁਧਾਰਨੀ ਆ। ਠੀਕ ਆ। ਇੱਕ ਵੀਰੇ ਪਹਿਲਾਂ ਤਾਂ ਮੈਨੂੰ ਇਹ ਗੱਲ ਦੱਸ ਵੀ ਆ ਜਿਹੜੇ ਛੱਲੇ ਜੇ ਆ ਕਿਹੜੇ ਸਲੂਨ ਤੋਂ ਪਵਾਏ ਸੀ?
ਇਹ ਵੀਰੇ ਪਵਾਈ ਨੇ ਇਹਨਾਂ ਦੇ, ਕੁਦਰਤੀ ਹੈ ਇਹ।
ਕੁਦਰਤੀ ਆ?
ਹਾਂਜੀ।
ਮੈਂ ਕਿਹਾ ਕਦੇ ਬਾਈ ਪਵਾ ਕੇ ਪਵਾ ਕੇ ਲਿਆਂਦੇ ਆ ਕਿਤੇ ਆ ਛੱਲੇ ਜੇ।
ਨਹੀਂ ਨਹੀਂ, ਜਿਵੇਂ ਤੁਸੀਂ ਸੁਣਿਆ ਹੋਣਾ ਫਰੈਲ ਬੈਕ ਕੁੱਕੜ ਆ।
ਨਹੀਂ ਨਹੀਂ, ਫਰੈਲ ਬੈਕ। ਹਾਂ।
ਹਾਂਜੀ, ਉਵੇਂ ਇਹਨਾਂ ਨੂੰ ਫਰੈਲ ਕਹਿ ਫਰੈਲ ਕਹਿੰਦੇ, ਫਰੈਲ ਬੈਕ।
ਹੂੰ, ਆ ਛੱਲੇ ਆਪਦੇ ਆਪ ਹੀ ਪਏ ਆ ਇਹ?
ਹਾਂਜੀ, ਕੁਦਰਤੀ ਹੈ।
ਠੀਕ ਆ। ਤੇ ਲਾਜਵਾਬ ਆ। ਇਹ ਵੀ ਫਿਰ ਉਸੇ ਵੈਦਰ 'ਚ ਹੀ, ਉਸੇ ਮੌਸਮ 'ਚ ਹੀ ਰਹਿੰਦੇ ਜਿੱਥੇ ਦੂਜੇ ਆ, ਕੋਈ ਤੰਗੀ ਪਰੇਸ਼ਾਨੀ ਨਹੀਂ ਆਉਂਦੀ?
ਨਹੀਂ, ਕੋਈ ਨਹੀਂ ਆਉਂਦੀ।
ਠੀਕ ਆ ਵੀ, ਠੀਕ ਆ। ਦਰਸ਼ਕੋ ਆ ਦੇਖ ਲਓ, ਲੈ ਕਬੂਤਰ ਵੀ ਵਾਲਾਂ 'ਚ ਛੱਲੇ ਪਵਾਈ ਫਿਰਦੇ ਆ। ਪਹਿਲਾਂ ਨਾਲ ਹੀ ਆਉਂਦੇ ਆ ਇਹਦੇ ਮਗਰੋਂ ਏਜੰਸੀ ਵੱਲੋਂ। ਆ ਫੰਬ ਜੇ ਮਾਰ ਕੇ ਨੇ ਦੱਸਿਆ ਵੀ ਜਿੱਥੋਂ ਇਹ ਕਹ ਲਓ ਕਿ ਜੇ ਨਸਲ ਪੈਦਾ, ਨਸਲ ਹੀ ਇਦਾਂ ਦੀ ਆ, ਛੱਲੇ ਜੇ ਪੈ ਗਿਆ ਨਾ ਬਾਈ।
ਹਾਂਜੀ ਹਾਂਜੀ।
ਫਰੈਲ ਬੈਕ, ਫਰੈਲ ਬੈਕ ਨਾਂ ਵੀ ਇਹਦਾ। ਦੇਖੋ ਕਬੂਤਰਾਂ ਦੀ ਨਵੀਆਂ ਵੈਰਾਈਟੀਆਂ ਤੁਹਾਨੂੰ ਅੱਜ ਦਿਖਾਉਣੀਆਂ ਸੀ, ਹੋਰ ਵੀ ਬਹੁਤ ਪਈਆਂ, ਐ ਨਹੀਂ ਗੱਲ ਕੋਈ। ਠੀਕ ਆ ਬਾਈ, ਛੱਡ ਇਹਨੂੰ ਤੇ ਆਪਾਂ ਹੋਰ ਵੀ ਦੇਖੀਏ। ਦਰਸ਼ਕੋ, ਜਿਹੜੇ ਤੁਸੀਂ ਇਹ ਕਬੂਤਰ ਦੇਖ ਰਹੇ ਹੋ ਨਾ ਨਿੱਕੇ ਜੇ, ਇਹ ਪਤਲੇ ਜੇ, ਕਿਆ ਜਾਂ ਨਾ ਤਾਂ ਨਹੀਂ ਪਤਾ ਇਹਦਾ ਮੈਨੂੰ ਕੀ ਆ, ਪਰ ਕਹਿੰਦੇ ਵੀ ਇਹ ਕਿਸੇ ਕੋਲੇ ਹੈ ਹੀ ਨਹੀਂ ਹੋਰ। ਇਹ ਨਸਲ ਐਸੀ ਆ ਵੀ ਕਿਸੇ ਕੋਲ ਹੋਰ ਹੈ ਹੀ ਨਹੀਂ ਗਿਆ। ਬਹੁਤ ਪਿਆਰੇ ਤੇ ਖੂਬਸੂਰਤ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਨਾ, ਤੇ ਹੈ ਨਹੀਂ ਕਿ ਬਹੁਤ ਰੇਅਰ ਕਿਸਮ ਦੀ ਇਹ ਭਾਰਤ ਦੇ ਵਿੱਚ ਬਹੁਤ ਘੱਟ ਆ ਇਹ, ਪੰਜਾਬ 'ਚ ਤਾਂ ਖੈਰ ਬਹੁਤ ਘੱਟ ਹੋਣਗੇ ਹੀ ਹੋਣਗੇ। ਬਾਈ ਜੀ, ਤੁਹਾਡੇ ਕੋਲ ਇੰਨੀਆਂ ਨਸਲਾਂ ਦੇ ਕਬੂਤਰ ਆ ਹਨਾ, ਇਹ ਕੀ ਇਹ ਵੇਚਣ ਨੂੰ ਰੱਖਿਆ ਜਾਂ ਕਿਵੇਂ ਰੱਖਿਆ ਜਾਂ ਸ਼ੌਂਕੀਆ ਤੌਰ ਹੀ ਆ?
ਨਹੀਂ, ਵੇਚਣ ਨੂੰ ਨਹੀਂ, ਸ਼ੌਂਕ ਹੀ ਹੈ ਸਾਡਾ।
ਮਤਲਬ ਜੇ ਕੋਈ ਚਾਹਵੇ ਵੀ ਲੈਣਾ ਤੇ ਕੋਈ ਵੇਚਣ ਨੂੰ ਹੈ ਨਹੀਂ ਗੱਲ ਤਿਆਰ ਤੇ ਵੇਚਦੇ ਨਹੀਂ ਤੁਸੀਂ?
ਨਹੀਂ, ਜਮਾਂ ਹੀ ਨਹੀਂ, ਜਮਾਂ ਹੀ ਨਹੀਂ।
ਤੇ ਬਾਈ ਜੀ ਫਿਰ ਜਿਵੇਂ ਲੋਕ ਆਮ ਤੌਰ ਤੇ ਕਬੂਤਰ ਬਾਜ਼ੀਆਂ ਬੂਜੀਆਂ ਤੇ ਵੀ ਛੱਡਣ ਵਾਲੇ ਜ਼ਿਆਦਾ ਰੱਖਦੇ ਆ ਹਨਾ, ਤੁਹਾਨੂੰ ਪਤਾ ਹੀ ਆ, ਤੇ ਉਹ ਨਹੀਂ ਰੱਖੇ ਬਈ ਤੁਸੀਂ?
ਉਹ ਹੈਗੇ ਆ।
ਤੇ ਬਾਜ਼ੀਆਂ ਛੱਡਦੇ ਹੋ ਕਿ ਨਹੀਂ?
ਨਾ, ਉਹ ਥੋੜ੍ਹੇ ਜਿਹੇ ਆ, ਉਹ ਉਹਦਾ ਸ਼ੌਂਕ ਆ, ਉਹ ਸਾਡੇ ਜਿਹੜੇ ਬਜ਼ੁਰਗਾਂ ਦੀ ਉਹ ਨਿਸ਼ਾਨੀ ਹੈ ਜਿਹੜੀ
ਉਹ ਥੋੜੇ ਜਿਹਾ
ਜੀ।
ਨਿਸ਼ਾਨੀ ਰੱਖੀ ਵੀ ਆ।
ਉਹ ਤੁਰੀ ਆਉਂਦੀ ਆ ਵਿੱਚੇ, ਉਹ ਅਲੱਗ ਰੱਖੇ ਆ, ਉਹਨਾਂ ਚੋਂ ਲੋਕ ਲੈ ਲੂ ਵੀ ਜਾਂਦੇ ਆ।
ਠੀਕ ਆ। ਹੂੰ
ਪਰ ਜਿਹੜੇ ਦੂਸਰੇ ਨਾ ਤਾਂ ਅੱਜ ਤਾਈਂ ਆਪਾਂ ਵੇਚੇ ਆ, ਨਾ ਛੇਤੀ ਕਿਤੇ ਆਪਣਾ ਬੰਦਾ ਆ ਕੇ ਦੇਵੇ।
ਹੂੰ ਤੇ ਬਾਈ ਜਿਹੜਾ ਆਹ ਇੰਨਾ ਤੁਹਾਡਾ ਢਾਂਚਾ ਪਿੰਜਰੇ ਪੁੰਜਰੇ ਆ, ਮੰਨ ਲਾ ਲਓ ਹਿਸਾਬ ਵੀ ਕਿੰਨਾ ਕੁ ਖਰਚਾ ਆਇਆ ਹੋਊ ਬਾਈ ਤੁਹਾਡਾ ਇਹਦੇ ਤੇ?
ਇਹ ਸਾਰਾ ਬਈ ਹੁਣ ਕੁਦਰਤ ਜਿਵੇਂ ਕਹਿੰਦੇ ਰੱਬ ਦੇਈ ਜਾਂਦਾ ਤੇ ਆਪਾਂ ਇਹਨਾਂ ਤੇ ਸੇਵਾ ਕਰੀ ਜਾਂਦੇ ਹਾਂ।
ਤੇ ਮੈਂ ਨਾ ਸਵਾਲ ਇਹ ਕਹਿ ਲਓ ਕਿ ਪੁੱਛਣਾ ਭਾਵੇਂ ਨਹੀਂ ਵੀ ਸੀ ਚਾਹੀਦਾ, ਪਰ ਕਹਿ ਲਓ ਕਿ ਬਹੁਤ ਹੀ ਲੱਖਾਂ ਵਾਲੀ ਗੱਲਬਾਤ ਆ, ਕਿਉਂਕਿ ਲੋਕ ਆਪਦੇ ਨਿੱਜੀ ਹਿੱਤਾਂ ਦੇ ਲਈ ਜ਼ਿਆਦਾ ਖਰਚਦੇ ਆ ਬਾਈ ਕਿ ਨਹੀਂ?
ਹਾਂਜੀ ਹਾਂਜੀ
ਤੇ ਇਹ ਬੰਦੇ ਐਸੇ ਆ ਕਿ ਕੁਦਰਤ ਦੇ ਨਾਲ ਜੁੜੀਆਂ ਚੀਜ਼ਾਂ ਤੇ ਖਰਚਦੇ ਆ, ਤੇ ਖੁਰਾਕ ਹੀ ਬੇਹਿਸਾਬਾ ਬਹੁਤ ਹੋ ਜਾਂਦੀ ਹੋਣੀ ਆ।
ਹਾਂਜੀ
ਤੇ ਬਹੁਤ ਸਾਰੀਆਂ ਨਸਲਾਂ ਐਸੀਆਂ ਵੀ ਆ ਕਿ ਜਿਨ੍ਹਾਂ ਦੇ ਬਾਈ ਸਾਨੂੰ ਤਾਂ ਨਾਂ ਭੁੱਲ ਗਏ, ਤੇ ਬਾਈ ਜੀ ਹੁਣੀ ਵੀ ਆਪਣੇ ਵਰਗੇ ਹੀ ਆ, ਨਾਂ ਨੂੰ ਯਾਦ ਨਹੀਂ ਰਹਿੰਦੇ, ਤੇ ਬਾਈ ਗਿੱਲ ਬਲਦੇਵ ਉਹਨਾਂ ਨੂੰ ਪਤਾ ਹੋਊ ਨਾ ਜ਼ਿਆਦਾ, ਉਹਨਾਂ ਨੂੰ ਜ਼ਿਆਦਾ ਪਤਾ।
ਹਾਂਜੀ। ਉਹ ਉਹਨਾਂ ਨੂੰ ਸਾਰਾ ਪਤਾ।
ਤੇ ਜਦੋਂ ਉਹ ਆਏ ਨਾ, ਉਹਨਾਂ ਨੂੰ ਵੀ ਤੁਹਾਨੂੰ ਮਿਲਾਵਾਂਗੇ। ਤੇ ਕਬੂਤਰ ਤੁਸੀਂ ਦੇਖ ਹੀ ਲਏ ਆ, ਤੇ ਹੋਰ ਤੁਸੀਂ ਮਗਰ ਹੁਣ ਮਿਊਜ਼ਿਕ ਚੱਲ ਕੇ ਨਾ ਕਬੂਤਰ ਸੀਨ ਦੇਖੋਗੇ ਤੇ ਲਾਜਵਾਬ ਆ ਤੇ ਆਨੰਦ ਮਾਣੋ। ਧੰਨਵਾਦ ਬਾਈ ਜੀ ਤੁਹਾਡਾ ਵੀ, ਤੇ ਦਰਸ਼ਕੋ ਤੁਹਾਡਾ ਵੀ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ।
ਫਿਰ ਮਿਲਦੇ ਆ ਕਿਸੇ ਨਵੀਂ ਗੱਲਬਾਤ ਦੇ ਨਾਲ। ਸਤਿ ਸ਼੍ਰੀ ਅਕਾਲ।